ਸਤਨਾਮੁ ਸ੍ਰੀ ਵਾਹਿਗੁਰੂ ਸਾਹਿਬ ਜੀ ਸਿਰੀ ਰਾਗ ਮਹਲਾ 3 ਕਰਹੀ ਸੌਦਾ ਪਾਈਐ ਅੰਤਰ ਸਭ ਵਤ ਹੋਈ ਕਿਨੇ ਕਿਨੇ ਨਾਮ ਸਮਾਲੀਐ ਗੁਰਮਖਿ ਪਾਵੈ ਕੋਈ ਕਰਹੀ ਸੌਦਾ ਪਾਈਐ ਅੰਤਰ ਸਭ ਵਥ ਹੋਈ ਕਿਨ ਖਿਨ ਨਾਮ ਸਮਾਲੀਆ ਗੁਰਮਖ ਪਰੈ ਕੋਈ ਸਤਿਗੁਰੂ ਸਤਿਪਾਤਛ ਜੀ ਪਾਰ ਕਿਰਪਾ ਰਹਿਮਤ ਕਰਕੇ ਤੀਸਰੇ ਸਤਿਗੁਰੂ ਜੀ ਦੇ ਰੂਪ ਦੇ ਅੰਦਰ ਸ੍ਰੀ ਰਾਗ ਮਹਲਾ 3 ਜੀ ਆ ਸ੍ਰੀ ਰਾਗ ਦੇ ਅੰਦਰ ਤੀਸਰੇ ਪਾਤਸ਼ਾਹ ਜੀ ਦੀ ਮੁਖਾਰਬਿੰਦੋ ਚਾਰਨ ਕੀਤਾ ਹੋਇਆ ਇਹ ਸ਼ਬਦ ਸਾਡੇ ਵਾਸਤੇ ਸਤਿਗੁਰੂ ਜੀ ਪਰਉਪਕਾਰ ਕਰ ਰਹੇ ਹਨ ਭਾਈ ਤੇ ਮਹਾਰਾਜ ਸਮਝਾ ਰਹੇ ਹਨ ਕਿ ਉਸ ਅਕਾਲ ਪੁਰਖ ਵਹਿਗੁਰੂ ਪ੍ਰਮਾਤਮਾ ਅੱਲਾ ਭਗਵਾਨ ਖੁਦਾ ਜੋ ਮਰਜ਼ੀ ਨਾਲ ਆਪਾਂ ਲੈ ਲਈਏ ਉਸ ਪਰਮੇਸ਼ਵਰ ਪਰਮੇਸ਼ਵਰ ਨੂੰ ਪਾਉਣ ਦੀ ਜਿੰਨਾ ਦੇ ਅੰਦਰ ਤਾਂਗ ਹੈ ਜਿਹੜੇ ਸੰਸਾਰ ਵਿੱਚ ਰਹਿ ਕੇ ਉਸ ਨਿਰੰਕਾਰ ਨੂੰ ਮਿਲਣਾ ਚਾਹੁੰਦੇ ਆ ਭਾਈ ਉਹਦੀ ਖੋਜ ਕਰਨਾ ਚਾਹੁੰਦੇ ਆ ਸਤਿਗੁਰੂ ਮਹਾਰਾਜ ਨੇ ਉਹਨਾਂ ਵਾਸਤੇ ਉਪਦੇਸ਼ ਬਖਸ਼ਿਸ਼ ਕੀਤਾ ਕਿ ਉਹਦੀ ਪ੍ਰਾਪਤੀ ਉਹਦੇ ਨਾਲ ਮਿਲਾਪ ਕਿਸ ਤਰੀਕੇ ਨਾਲ ਭਾਈ ਹੋ ਸਕਦਾ ਹੈ ਤੇ ਸਤਿਗੁਰੂ ਜੀ ਫਿਰ ਕੋਲ ਸੰਸਾਰ ਨੂੰ ਪਈ ਸਮਝਾ ਰਹੇ ਹਨ ਘਰ ਹੀ ਸੌਦਾ ਪਾਈਐ ਅੰਤਰ ਸਭ ਵਥ ਹੋਈ ਕਹਿੰਦੇ ਭਾਈ ਜੇ ਵਾਹਿਗੁਰੂ ਦੇ ਨਾਮ ਦਾ ਸੌਦਾ ਲੈਣਾ ਚਾਹੁੰਦਾ ਵਪਾਰ ਕਰਨਾ ਚਾਹੁੰਦਾ ਉਹਨੂੰ ਲੱਭਣਾ ਚਾਹੁੰਦਾ ਕਿਤੇ ਬਾਹਰ ਜਾਣ ਦੀ ਲੋੜ ਨਹੀਂ ਕਿਤੇ ਦੂਰ ਲੱਭਣ ਦੀ ਲੋੜ ਨਹੀਂ ਘਰ ਹੀ ਸੌਦਾ ਪਾਈਐ ਕਹਿੰਦੇ ਉਹ ਤੇਰੇ ਅੰਦਰ ਹੀ ਆ ਤੇਰੇ ਘਰ ਦੇ ਵਿੱਚ ਹੀ ਆ ਇਹ ਤੇ ਇਸ ਸਰੀਰ ਨੂੰ ਮਹਾਰਾਜ ਨੇ ਘਰ ਦੇ ਰੂਪ ਵਿੱਚ ਉਹ ਸਾਡੇ ਵਾਸਤੇ ਉਪਦੇਸ਼ ਕੀਤਾ ਕਹਿੰਦੇ ਕੋਈ ਵੀ ਵਸਤੂ ਤੈਨੂੰ ਕਿਤੇ ਬਾਹਰ ਜਾ ਕੇ ਲੱਭਣ ਦੀ ਲੋੜ ਨਹੀਂ ਇਹ ਜਿਹੜਾ ਤੇਰਾ ਸਰੀਰ ਰੂਪੀ ਘਰ ਆ ਨਾ ਇਹਦੇ ਅੰਦਰ ਹੀ ਵਾਹਿਗੁਰੂ ਪਰਮਾਤਮਾ ਦੀ ਜੋਤ ਜੋ ਆਤਮਾ ਰੂਪ ਤੇਰੇ ਅੰਦਰ ਵਰਤ ਰਹੀ ਆ ਉਹ ਵਿੱਚ ਹੀ ਹੈ ਪਰ ਤੂੰ ਉਹਨੂੰ ਨਹੀਂ ਲੱਭ ਰਿਹਾ ਤੂੰ ਬਾਹਰ ਲੱਭ ਰਿਹਾ ਭਾਵੇਂ ਕੋਈ ਪਹਾੜਾਂ 'ਚ ਲੱਭ ਰਿਹਾ ਕੋਈ ਮੈਦਾਨਾਂ 'ਚ ਲੱਭ ਰਿਹਾ ਕੋਈ ਕਹਿੰਦਾ ਜੀ ਜਲ ਦੇ ਵਿੱਚ ਹੈ ਕੋਈ ਕਹਿੰਦਾ ਥਲ ਦੇ ਵਿੱਚ ਹੈ ਕੋਈ ਕਹਿੰਦਾ ਜੀ ਆਕਾਸ਼ ਦੇ ਵਿੱਚ ਹੈ ਖੋਜ ਸਾਰੇ ਹੀ ਉਸ ਵਾਹਿਗੁਰੂ ਭਗਵਾਨ ਅੱਲਾ ਪ੍ਰਮਾਤਮਾ ਦੀ ਕਰਨਾ ਚਾਹੁੰਦੇ ਆ ਤੇ ਸਾਰੇ ਉਹਨੂੰ ਬਾਹਰ ਢੋਲਦੇ ਆ ਪਰ ਮਹਾਰਾਜ ਕਹਿੰਦੇ ਭਾਈ ਉਹ ਤੇਰੇ ਅੰਦਰ ਹੀ ਹੈ ਤੇ ਬੰਦੇ ਖੋਜ ਦਿਲ ਹਰ ਰੋਜ਼ ਤੇ ਜੇ ਤੂੰ ਪਹਿਲਾਂ ਆਪਣੇ ਆਪ ਦੀ ਖੋਜ ਕਰ ਲਵੇਂ ਉਸ ਵਾਹਿਗੁਰੂ ਦੀਆਂ ਦਿੱਤੀਆਂ ਦਾਤਾਂ ਦਾ ਸ਼ੁਕਰਾਨਾ ਕਰਦਿਆਂ ਹੋਇਆਂ ਆਪਣੇ ਅੰਦਰ ਉਹਦੀ ਜੋਤ ਨੂੰ ਮਹਿਸੂਸ ਕਰ ਲਵੇਂ ਫਿਰ ਤੈਨੂੰ ਬਾਹਰ ਭਜਣ ਦੀ ਲੋੜ ਨਹੀਂ ਪੈਣੀ ਕਿਉਂਕਿ ਉਹ ਤੇ ਤੇਰੇ ਅੰਦਰ ਹੀ ਵਸਿਆ ਹੋਇਆ। ਹਿਰਨ ਦੇ ਕਸਤੂਰੀ ਲੱਭਣ ਦੀ ਤਰ੍ਹਾਂ ਉਹਦੀ ਨਾਭੀ 'ਚ ਕਸਤੂਰੀ ਹੈ ਪਰ ਉਹ ساری ਜ਼ਿੰਦਗੀ ਭਟਕਦਾ ਰਹਿੰਦਾ ਉਸ ਸੁਗੰਧੀ ਨੂੰ ਲੱਭਦਾ ਰਹਿੰਦਾ ਪਰ ਉਹਨੂੰ ਇਸ ਗੱਲ ਦਾ ਅਹਿਸਾਸ ਨਹੀਂ ਹੁੰਦਾ ਕਿ ਜਿਹੜੀ ਸੁਗੰਧੀ ਪਿੱਛੇ ਮੈਂ ਭੱਜ ਰਿਹਾ ਉਹ ਕਿਤੇ ਬਾਹਰ ਨਹੀਂ ਹੈ ਉਹ ਮੇਰੇ ਕੋਲ ਹੀ ਹੈ। ਇਸੇ ਤਰ੍ਹਾਂ ਕਹਿੰਦੇ ਬੰਦਾ ਵੀ ਜਿਹੜਾ ਹੈ ਉਹ ਵਾਹਿਗੁਰੂ ਪਰਮਾਤਮਾ ਦੇ ਨਾਮ ਤੇ ਭਟਕਦਾ ساری ਜ਼ਿੰਦਗੀ ਜਿਹੜੀ ਹੈ ਉਹ ਬਤੀਤ ਕਰ ਦਿੰਦਾ ਪਰ ਉਹ ਆਪਣੇ ਅੰਦਰ ਦੀ ਖੋਜ ਨਹੀਂ ਕਰਦਾ ਤੇ ਜਦੋਂ ਆਪਾਂ ਆਪਣੇ ਅੰਦਰ ਦੀ ਖੋਜ ਕਰਾਂਗੇ ਮਾੜੇ ਫੁਰਨੇ ਸਾਡੇ ਸਰੀਰ ਚੋਂ ਸਾਡੇ ਮਨ ਚੋਂ ਜਾਂਦੇ ਰਹਿਣਗੇ ਚੰਗਿਆਈ ਦਾ ਸੱਚ ਦਾ ਪ੍ਰਕਾਸ਼ ਸਾਡੇ ਹਿਰਦੇ ਚ ਸਾਡੇ ਮਨ ਚ ਹੋ ਜਾਏਗਾ ਤੇ ਸਾਡਾ ਤਨ ਵੀ ਉज्जਰ ਹੋ ਜਾਏਗਾ ਤੇ ਮਹਾਰਾਜ ਕਹਿੰਦੇ ਫਿਰ ਤੈਨੂੰ ਕਿਤੇ ਜਾਣ ਦੀ ਲੋੜ ਨਹੀਂ ਪੈਣੀ ਅੰਤਰ ਸਭ ਬਾਤ ਹੋਈ ਕਹਿੰਦੇ ਨਾਮ ਦਾ ਖਜ਼ਾਨਾ ਨਾਮ ਦਾ ਜਿਹੜਾ ਹੈ ਭਾਈ ਸਮੁੰਦਰ ਉਹ ਤੇਰੇ ਹਿਰਦੇ ਚ ਹੀ ਵਸਿਆ ਹੋਇਆ ਤੈਨੂੰ ਕਿਤੇ ਬਾਹਰ ਲੱਭਣ ਦੀ ਜ਼ਰੂਰਤ ਨਹੀਂ ਹੈ ਖਿੰਖਿਨ ਨਾਮ ਸਮਾਲੀਆ ਗੁਰਮੁਖ ਪਾਵੇ ਕੋਈ ਕਹਿੰਦੇ ਬਹੁਤ ਵਿਰਲੇ ਗੁਰਮੁਖ ਆ ਜਿਨ੍ਹਾਂ ਨੂੰ ਉਹਦੀ ਪ੍ਰਾਪਤੀ ਹੁੰਦੀ ਹੈ ਸਾਰਿਆਂ ਨੂੰ ਭਾਈ ਉਹਦੀ ਪ੍ਰਾਪਤੀ ਨਹੀਂ ਹੁੰਦੀ ਖਿੰਖਿਨ ਨਾਮ ਸਮਾਲੀਆ ਖਿੰਖਿਨ ਕਹਿੰਦੇ ਹਰ ਵੇਲੇ ਉਸ ਵਾਹਿਗੁਰੂ ਦੇ ਨਾਲ ਚਿੱਤ ਜੋੜ ਕੇ ਰੱਖਣਾ ਉਹਦੇ ਸੱਚੇ ਨਾਮ ਨੂੰ ਸੰਭਾਲ ਕੇ ਰੱਖਣਾ ਉਹਨੂੰ ਯਾਦ ਸ਼ਕਤੀ ਦੇ ਵਿੱਚ ਹਮੇਸ਼ਾ ਯਾਦ ਰੱਖਣਾ ਵੀ ਵਾਹਿਗੁਰੂ ਪ੍ਰਮਾਤਮਾ ਹੈ ਉਹ ਮੈਨੂੰ ਦੇਖ ਰਿਹਾ। ਵਿਰਲਾ ਕੋਈ ਹੈ ਗੁਰਮੁਖ ਜਿਹੜਾ ਪਾਉਂਦਾ। ਹੁਣ ਗੁਰਮੁਖ ਕੌਣ ਹੈ ਆਪਾਂ ਬਹੁਤ ਵਾਰਾ ਇਹਦੀ ਵਿਆਖਿਆ ਕਰ ਚੁੱਕੇ ਹਾਂ। ਜੋ ਗੁਰੂ ਨੂੰ ਮੁਖ ਰੱਖ ਕੇ ਚੱਲਦਾ ਭਾਈ ਉਹ ਗੁਰਮੁਖ ਹੈ। ਕੋਈ ਵੀ ਕੰਮ ਕਰਦਾ ਉਹ ਪਹਿਲਾਂ ਇਸ ਗੱਲ ਦੀ ਵਿਚਾਰ ਕਰਦਾ ਵੀ ਮੈਨੂੰ ਮੇਰੇ ਗੁਰੂ ਦਾ ਕੀ ਹੁਕਮ ਹੈ ਕੀ ਮੈਂ ਇਹ ਕੰਮ ਕਰਾਂ। ਜੋ ਵੀ ਮੈਂ ਜ਼ਿੰਦਗੀ ਦੇ ਵਿੱਚ ਛੋਟੇ ਤੋਂ ਛੋਟਾ ਵੱਡੇ ਤੋਂ ਵੱਡਾ ਕਾਰਜ ਕਰਨਾ ਪੈਰ ਪਟਣ ਤੋਂ ਪਹਿਲਾਂ ਉਹ ਸੋਚਦਾ ਵੀ ਮੇਰੇ ਗੁਰੂ ਨੇ ਮੈਨੂੰ ਕੀ ਉਪਦੇਸ਼ ਕੀਤਾ ਕੀ ਮੇਰੇ ਵਾਸਤੇ ਇਹ ਕੰਮ ਕਰਨਾ ਚਾਹੀਦਾ ਜਾਂ ਨਹੀਂ ਕਰਨਾ ਚਾਹੀਦਾ ਜਿਹੜਾ ਵਿਚਾਰ ਕੇ ਗੁਰੂ ਦੀ ਸਿੱਖਿਆ ਨੂੰ ਮੁੱਖ ਰੱਖ ਕੇ ਚੱਲਦਾ ਪਈ ਉਹ ਗੁਰਮੁਖ ਹੈ ਤੇ ਜਿਹੜਾ ਮਨ ਦੇ ਮਗਰ ਲਾ ਕੇ ਮੰਦੀ ਮਰਜ਼ੀ ਕਰਦਾ ਉਹ ਮਨਮੁਖ ਹੋ ਗਿਆ ਤੇ ਸਤਿਗੁਰੂ ਕਹਿੰਦੇ ਪਾਈ ਫਿਰ ਖਿੰ ਖਿੰ ਹਰ ਵੇਲੇ ਉਹਨੂੰ ਯਾਦ ਸ਼ਕਤੀ ਚ ਚੇਤੇ ਰੱਖਣਾ ਆਪਣੇ પતિ ਪਰਮਾਤਮਾ ਦੇ ਨਾਲ ਜੁੜੇ ਰਹਿਣਾ ਕਿਹਨੇ ਕਿਹਨੇ ਨਾਮ ਸੰਭਾਲੀਆ ਕਹਿੰਦੇ ਹਰ ਵੇਲੇ ਉਹਦੇ ਨਾਮ ਦੀ ਸੰਭਾਲ ਕਰਨੀ ਉਹਨੂੰ ਯਾਦ ਰੱਖਣਾ ਗੁਰਮੁਖ ਪਾਵੈ ਕੋਈ ਕੋਈ ਵਿਰਲਾ ਹੀ ਗੁਰਮੁਖ ਆ ਜਿਹਨੂੰ ਭਾਈ ਇਹ ਪ੍ਰਾਪਤੀ ਹੁੰਦੀ ਆ ਚਾਹ ਕੇ ਵੀ ਹਰ ਇੱਕ ਦੇ ਵਸ ਦੀ ਗੱਲ ਉਹ ਨਹੀਂ ਰਹਿ ਜਾਂਦੀ ਏ ਨਾਮ ਨਿਧਾਨ ਆ ਖੁੱਟ ਹੈ ਵਿੜ ਭਾਗ ਪ੍ਰਾਪਤ ਹੋਈ ਕਹਿੰਦੇ ਨਾਮ ਦਾ ਨਿਧਾਨ ਨਾਮ ਦਾ ਜਿਹੜਾ ਖਜ਼ਾਨਾ ਹੈ ਅਟੁੱਟ ਹੈ ਜਿਹੜਾ ਕਦੇ ਵੀ ਮੁੱਕਦਾ ਨਹੀਂ ਖਤਮ ਨਹੀਂ ਹੁੰਦਾ ਖਰਚਿਆਂ ਨਹੀਂ ਜਾ ਸਕਦਾ ਵੱਡ ਭਾਗ ਪ੍ਰਾਪਤ ਹੋਏ ਵੱਡੇ ਭਾਗਾਂ ਦੇ ਨਾਲ ਉਹਦੀ ਪ੍ਰਾਪਤੀ ਹੁੰਦੀ ਹੁਣ ਦੁਨੀਆ ਦੀ ਧਨ-ਦੌਲਤ ਜਿਹੜੀ ਮਾਇਆ ਭਈ ਇੱਕ ਨਾ ਇੱਕ ਦਿਨ ਖਾਂਦੇ ਆ ਖਾਂਦੇ ਆ ਖਤਮ ਹੋ ਜਾਏਗੀ ਛਾਣੇ ਕਹਿੰਦੇ ਨਾ ਵੀ ਇੱਕ ਦਿਨ ਤੇ ਖੂਬ ਹੀ ਖਾਲੀ ਹੋ ਜਾਂਦੇ ਆ ਪਰ ਵਾਹਿਗੁਰੂ ਦੇ ਨਾਮ ਦਾ ਖਜ਼ਾਨਾ ਐਸਾ ਨਾਮ ਦਾ ਧਨ ਐਸਾ ਜਿੰਨਾ ਜਪਦੇ ਜਾਵਾਂਗੇ ਜਿੰਨਾ ਵੰਡੇ ਜਾਵਾਂਗੇ ਹੋਰ ਵੱਧਦਾ ਜਾਂਦਾ ਇਹ ਘਟਦਾ ਨਹੀਂ ਇਹ ਨਹੀਂ ਹੈ ਕਿ ਜੇ ਆਪਾਂ ਅੱਧਾ ਘੰਟਾ ਘੰਟਾ ਬੈ ਕੇ ਸਿਮਰਨ ਵਾਹਿਗੁਰੂ ਕੀਤਾ ਤੇ ਬਾਹਰ ਜਾ ਕੇ ਜਦੋਂ ਸੰਗਤ ਵਿੱਚ ਆਪਾਂ ਵਾਹਿਗੁਰੂ ਦੀ ਮਹਿਮਾ ਕਰਾਂਗੇ ਜਾਂ ਸੰਗਤ ਨਾਲ ਵਾਹਿਗੁਰੂ ਦੇ ਨਾਮ ਸਿਮਰਨ ਦੀ ਜਿਹੜੀ ਹੈ ਉਹ ਸਾਂਝ ਕਰਾਂਗੇ ਤੇ ਇਹ ਮੇਰਾ ਜਪਿਆ ਹੋਇਆ ਘਟ ਜਾਣਾ ਜਾਂ ਮੇਰਾ ਜਪਿਆ ਹੋਇਆ ਮੋਕ ਜਾਣਾ ਕਹਿੰਦੇ ਭਾਈ ਜਿੰਨਾ ਤੂੰ ਕੀਤਾ ਜਿੰਨਾ ਜਿੰਨਾ ਤੂੰ ਇਹਨੂੰ ਵੰਡੇਗਾ ਇਹ ਮਲਟੀਪਲਾਈ ਹੋ ਕੇ ਤੇਰੇ ਕੋਲ ਫੋਰ ਵੱਧਦਾ ਜਾਂਦਾ ਇਸੇ ਕਰਕੇ ਵਾਹਿਗੁਰੂ ਦੇ ਨਾਮ ਨੂੰ ਖਜ਼ਾਨਾ ਕਿਹਾ ਵੀ ਇਹ ਖਜ਼ਾਨਾ ਦੁਨੀਆ ਦਾ ਐਸਾ ਖਜ਼ਾਨਾ ਆ ਵੀ ਇਹਨੂੰ ਜਿੰਨਾ ਵਰਤੋ ਜਿੰਨਾ ਵੰਡੋ ਇਹ ਉਨਾ ਹੀ ਵੱਧਦਾ ਇਹ ਕਦੇ ਵੀ ਘਟਦਾ ਨਹੀਂ ਨਾ ਕੋਈ ਚੋਰੀ ਕਰ ਸਕਦਾ ਨਾ ਕੋਈ ਲੁੱਟ ਕੇ ਲੈ ਕੇ ਜਾ ਸਕਦਾ। ਨਾਮ ਨਿਦਾਨ ਅਖੁੱਟ ਹੈ ਤੇ ਮਹਾਰਾਜ ਕਹਿੰਦੇ ਭਾਈ ਕਦੇ ਵੀ ਮੁੱਕਣ ਵਾਲਾ ਨਹੀਂ ਹੈ। ਖਤਮ ਹੀ ਨਹੀਂ ਹੋ ਸਕਦਾ। ਵੱਡੇ ਭਾਗ ਪ੍ਰਾਪਤ ਹੋਏ ਵੱਡੇ ਭਾਗਾ ਨਾਲ ਪ੍ਰਾਪਤ ਹੁੰਦਾ। ਹੁਣ ਵੱਡੇ ਭਾਗ ਕੇ ਵੀ ਆ ਜਿਨ੍ਹਾਂ ਨੂੰ ਵਾਹਿਗੁਰੂ ਦੇ ਨਾਮ ਦੀ ਪਿਆਸ ਲੱਗ ਗਈ, ਭੁੱਖ ਲੱਗ ਗਈ, ਜਿਨ੍ਹਾਂ ਨੂੰ ਵਾਹਿਗੁਰੂ ਦਾ ਨਾਮ ਚੰਗਾ ਲੱਗਣ ਲੱਗ ਪਿਆ। ਹੁਣ ਉਹਨਾਂ ਦੇ ਭਾਗ ਵੱਡੇ ਇਸ ਕਰਕੇ ਆ ਕਿ ਉਹਨਾਂ ਨੇ ਸੰਸਾਰ ਦੇ ਪਦਾਰਥਾਂ ਨੂੰ ਆਪਣੇ ਫੋਕੇ ਮਨੋਰਥਾਂ ਨੂੰ ਵਿਕਾਰਾਂ ਨੂੰ ਛੱਡ ਕੇ ਤੇ ਵਾਹਿਗੁਰੂ ਦੇ ਨਾਮ ਦੇ ਨਾਲ ਪ੍ਰੀਤ ਜੋੜ ਲਈ ਹੈ। ਹੁਣ ਸੰਸਾਰਿਕ ਜੀਵਾਂ ਸੰਸਾਰਕ ਉਦਾਹਰਣ ਆਪਾਂ ਦੇ ਦਈਏ ਵੀ ਇੱਕ ਪਾਸੇ ਹੀਰੇ ਪਏ ਆ, ਇੱਕ ਪਾਸੇ ਸੋਨਾ ਪਿਆ, ਇੱਕ ਪਾਸੇ ਲੋਹਾ ਪਿਆ ਤੇ ਕੂੜਾ ਕਬਾੜ ਕਚਰਾ ਪਿਆ। ਤੇ ਇੱਕ ਸਿਆਣੇ ਬੰਦੇ ਨੂੰ ਕਹੀਏ ਵੀ ਭਾਈ ਤੂੰ ਹੱਥ ਲਾ ਲਾ ਕਿਹੜੀ ਢੇਰੀ ਤੈਨੂੰ ਚਾਹੀਦੀ? ਜਿਹੜਾ ਸਿਆਣਾ ਸੋਝਬਾਨ ਹੋਊ ਪਏਗਾ ਜੀ ਮੈਨੂੰ ਤਾਂ ਹੀਰੇ ਮੋਤੀ ਸੋਨਾ ਚਾਹੀਦਾ ਮੈਂ ਲੋਹਾ ਕੂੜਾ ਕੀ ਕਰਨਾ? ਬਿਊ ਨੂੰ ਪਹਿਚਾਨ ਆ ਵੀ ਇਹ ਵਸਤੂ ਮਹਿੰਗੀ ਆ ਇਹ ਵਸਤੂ ਕਮ ਆਉਣ ਵਾਲੀ ਆ ਤੇ ਮੈਂ ਕਚਰਾ ਤਾਂ ਤੋਂ ਇਕੱਠਾ ਕਰਾਂ ਮੈਂ ਤੇ ਭਾਈ ਸੋਨਾ ਲਵਾਂਗਾ ਮੈਂ ਤੇ ਹੀਰੇ ਲਵਾਂਗਾ ਇਸੇ ਤਰ੍ਹਾਂ ਮਹਾਰਾਜ ਕਹਿੰਦੇ ਭਾਈ ਜਿਹੜਾ ਨਾਮ ਦਾ ਖਜ਼ਾਨਾ ਉਹ ਹੀਰੇ ਮੋਤੀਆਂ ਦੀ ਤਰ੍ਹਾਂ ਬੜਾ ਮਹਿੰਗਾ ਤੇ ਜਿਹੜੇ ਬਾਕੀ ਪਦਾਰਥ ਆ ਜੀਭ ਦੇ ਸਵਾਦ ਆ ਸਰੀਰ ਦੇ ਸਵਾਦ ਆ ਸੰਸਾਰ ਦੀ ਜਿਹੜੀ ਚੱਕਾ ਚਾਹੁੰਦੇ ਆ ਉਹ ਇੱਕ ਲੋਹੇ ਦੀ ਤਰ੍ਹਾਂ ਹੈ ਕਿ ਕਚਰੇ ਕੂੜੇ ਦੀ ਤਰ੍ਹਾਂ ਹੈ ਪਰ ਮਨੁੱਖ ਦੀਆਂ ਅੱਖਾਂ ਦੇ ਉੱਤੇ ਪਰਦਾ ਐਸਾ ਪਿਆ ਹੋਇਆ ਉਹ ਕਹਿੰਦਾ ਮੈਨੂੰ ਇਹ ਸੰਸਾਰ ਦਾ ਕੂੜਾ ਕਚਰਾ ਤੇ ਸੋਨਾ ਲੱਗਦਾ ਚੰਗਾ ਲੱਗਦਾ ਤੇ ਉਹਦੇ ਪਿੱਛੇ ਸਾਰੀ ਜ਼ਿੰਦਗੀ ਭੱਜੀ ਵੀ ਜਾਂਦਾ ਪਰ ਨਾਮ ਦਾ ਖਜ਼ਾਨਾ ਜਿਹੜਾ ਆ ਉਹਦੇ ਵੱਲੋਂ ਅੱਖਾਂ ਮੀਟ ਕੇ ਬੈਠਾ ਹੋਇਆ ਉਹ ਇਹਨੂੰ ਦੇਖਦਾ ਹੀ ਨਹੀਂ ਤੇ ਉਹਦੀ ਪ੍ਰਾਪਤੀ ਦਾ ਜਤਨ ਨਹੀਂ ਕਰਦਾ ਕੋਈ ਵਿਰਲਾ ਗੁਰਮੁਖ ਆ ਜਿਹਦੇ ਉੱਪਰ ਮਹਾਰਾਜ ਨੇ ਕਿਰਪਾ ਕਰ ਦਿੱਤੀ ਤੇ ਉਹ ਸੰਸਾਰ ਦੇ ਨਾਲ-ਨਾਲ ਉਹ ਰੰਕਾਰ ਦੀ ਪ੍ਰਾਪਤੀ ਵੱਲ ਵੀ ਜਾਂਦਾ ਨਹੀਂ ਤੇ ਬਹੁਤੇ ਤੇ ਆਪਾਂ ਸੰਸਾਰੀ ਜੀਵ ਹੀ ਆ ਭਾਈ ਤੇ ਮਹਾਰਾਜ ਕਹਿੰਦੇ ਵੱਡ ਭਾਗ ਪ੍ਰਾਪਤ ਹੋਏ ਫਿਰ ਉਸ ਕਰਕੇ ਉਹਦੇ ਵੱਡੇ ਭਾਗ ਆ ਕਿ ਉਹਨੇ ਇਸ ਸਾਰੇ ਸੰਸਾਰ ਦੀ ਨਿਰੰਕਾਰ ਦੀ ਚੋਣ ਦੇ ਵਿੱਚੋਂ ਵਾਹਿਗੁਰੂ ਦੀ ਚੋਣ ਨੂੰ ਵਾਹਿਗੁਰੂ ਦੇ ਨਾਮ ਨੂੰ ਚੁਣਿਆ ਇਸ ਕਰਕੇ ਉਹਦੇ ਭਾਗ ਵੱਡੇ ਹਨ ਮੇਰੇ ਮਨ ਤਾਜ ਨਿੰਦਾ ਹੋਵੇਂ ਅਹੰਕਾਰ ਫਿਰ ਮਹਾਰਾਜ ਸਮਝਾ ਰਹੇ ਕਹਿੰਦੇ ਹੇ ਮੇਰੇ ਮਨਾ ਇਹ ਛੱਡ ਦੇ ਨਿੰਦਾ ਹੋਵੇਂ ਤੇ ਹੰਕਾਰ ਫਲਾਨਾ ਵੀ ਮਾੜਾ ਜੀ ਫਲਾਨਾ ਵੀ ਚੋਰ ਹੈ ਜੀ ਉਹਨੇ ਆ ਨਹੀਂ ਕੀਤਾ ਜੀ ਉਹ ਇਦਾਂ ਨਹੀਂ ਜੀ ਉਹਦਾਂ ਨਹੀਂ ਦੂਜਿਆਂ ਦੇ ਅਬਗਣ ਜਿਹੜਾ ਚਤਾਰੀ ਤੁਰਿਆ ਜਾਂਦਾ ਇਨੂੰ ਨਹੀਂ ਪਤਾ ਉਹਨੂੰ ਬੜੀ ਪਤਾ ਹਾਉ ਮੈਂ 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 ਨਹੀਂ ਵਡਿਆਈ ਕਰੀ ਜਾਂਦਾ ਜੇ ਮੈਂ ਇਹਦੇ ਥਾਂ ਹੁੰਦਾ ਤੇ ਮੈਂ ਇਦਾਂ ਕਰ ਦੇਣੀ ਸੀ ਲੈ ਮੈਨੂੰ ਪੁੱਛ ਲੈਂਦੇ ਤੇ ਮੈਂ ਐ ਕਰ ਦੇਣੀ ਸੀ ਜੇ ਮੈਂ ਹੁੰਦਾ ਨਾ ਤੇ ਮੈਂ ਆਹ ਬਣਾ ਦੇਣਾ ਸੀ ਦੁਨੀਆ ਕਮਲੀ ਐ ਜੀ ਤੇ ਮੈਂ ਸਿਆਣਾ ਇਹ ਭਲੇਖ ਆ ਸਾਨੂੰ ਹੰਕਾਰ ਚਾਰ ਪੈਸੇ ਕੋਲ ਐ ਕੋਈ ਸਰੀਰ ਤਕੜਾ ਆ ਚੌ ਬੰਦਿਆਂ 'ਚ ਕਿਤੇ ਮਾੜੀ ਮੋਟੀ ਗੱਲ ਸੁਣੀ ਜਾਂਦੀ ਆ ਉਹਦਾ ਵੀ ਹੰਕਾਰ ਹੋ ਜਾਂਦਾ ਵੀ ਹੈ ਕੋਈ ਮੇਰੇ ਬਰਾਬਰ ਦਾ ਕੋਈ ਰੋਕ ਸਕਦਾ ਮੈਨੂੰ ਕੋਈ 5-10 ਲੱਖ ਰੁਪਇਆ ਲਾ ਦੇਾਂਗੇ ਏਡੀ ਕਿਹੜੀ ਗੱਲ ਆ ਅਸੀਂ ਤੇ ਸਾਨੂੰ ਕੋਈ ਹੈ ਕਿਸੇ ਦੀ ਹਿੰਮਤ ਤਾਬ ਹੰਕਾਰ ਕਰਦਾ ਮਾਣ ਆਪਣੇ ਆਪ ਤੇ ਕਰਦਾ ਪਰ ਇਹਨੂੰ ਚੇਤਾ ਭੁੱਲਾ ਹੋਇਆ ਵੀ ਉਸ ਵਾਰੀ ਗਰੂ ਨੇ ਕੋਈ ਛੁੱਟੀ ਜੀ ਨਾੜ ਕਿਤੇ ਸਰੀਰ ਦੀ ਬੰਦ ਕਰ ਦਿੱਤੀ ਤੇ ਮੰਜੇ ਤੋਂ ਨਹੀਂ ਉੱਠਿਆ ਜਾਣਾ ਜਿੰਨੇ ਮਰਜੀ ਡਾਕਟਰਾਂ ਨੂੰ ਪੈਸੇ ਦੇ ਲਈਏ ਅਗਲੇ ਵੀ ਹੱਥ ਖੜੇ ਕਰ ਜਾਂਦੇ ਕਹਿੰਦੇ ਭਾਈ ਸਾਡੇ ਹੱਥ ਵਾਸੀ ਕੁਛ ਨਹੀਂ ਵੱਡੇ ਵੱਡੇ ਹੰਕਾਰੀਆਂ ਨਾਨਕ ਗਰਭ ਗਲੇ ਕਹਿੰਦੇ ਫਿਰ ਹੰਕਾਰੀਆਂ ਨੂੰ ਉਹਨਾਂ ਦਾ ਹੰਕਾਰ ਹੀ ਲੈ ਕੇ ਵਾਹ ਜਾਂਦਾ ਦੇ ਸਾਧ ਗੁਰੂ ਫਿਰ ਸਾਨੂੰ ਸਮਝਾ ਰਿਹਾ ਕਹਿੰਦੇ ਹੇ ਮੇਰੇ ਮਨਾ ਮੇਰੇ ਮਨ ਤਜ ਨਿੰਦਾ ਹਉਮੈ ਅਹੰਕਾਰ ਕਹਿੰਦੇ ਹੇ ਮੇਰੇ ਮਨਾ ਇਹਨਾਂ ਚੀਜ਼ਾਂ ਨੂੰ ਛੱਡ ਦੇ ਹਉਮੈ ਕੱਢ ਦੇ ਮੇਰਾ ਮੁਝ ਮੇ ਕਿਛ ਨਹੀਂ ਐਸੀ ਅਵਸਥਾ ਦਾ ਮਾਲਕ ਬਣ ਜਾ ਆ ਵੀ ਮਾੜਾ ਆ ਵੀ ਮਾੜਾ ਦੂਜਿਆਂ ਦੇ ਔਗਣਾਂ ਚ ਤਾਰ ਆਪਣੇ ਦੇਖ ਮਹਾਰਾਜ ਮੈਂ ਬਹੁਤ ਗਲਤੀਆਂ ਬਹੁਤ ਭੁੱਲਾ ਕਰਦਾ ਆਪਣੇ ਆਪ ਨੂੰ ਸੁਧਾਰ ਅਹੰਕਾਰ ਆਪਣਾ ਮਾਣ ਆਪਣਾ ਹੰਕਾਰ ਛੱਡ ਦੇ ਉਸ ਵਾਹਿਗੁਰੂ ਦੇ ਦਰ ਤੇ ਡਿੰਪਾ ਜਿੰਨੀ ਸ਼ਕਤੀ ਹੋ ਜਾਏਗਾ ਉਨੀ ਸ਼ਕਤੀ ਤੇਰਾ ਉਧਾਰ ਹੋ ਜਾਏਗਾ ਹਰ ਜੀ ਉਹ ਸਦਾ ਧਿਆਏ ਤੂੰ ਗੁਰਮੁਖ ਏਕੰਕਾਰ ਰਹਾਉ ਕਹਿੰਦੇ ਉਸ ਹਰੀ ਦੇ ਨਾਮ ਨੂੰ ਸਦਾ ਧਿਆਉਣਾ ਕਰ ਏਕ ਓੰਕਾਰ ਇੱਕ ਅਦਵਾਇਤ ਪ੍ਰਮਾਤਮਾ ਦਾ ਵਾਹਿਗੁਰੂ ਦੇ ਨਾਲ ਆਪਣੀ ਬਿਰਤੀ ਜੋੜ ਲਾ ਗੁਰਮੁਖ ਏਕੰਕਾਰ ਕਹਿੰਦੇ ਹੇ ਗੁਰੂ ਕਿਆ ਸਿੱਖਾ ਗੁਰਮੁਖ ਬਣ ਜਾ ਗੁਰੂ ਨੂੰ ਮੁਖ ਰੱਖ ਕੇ ਗੁਰੂ ਦੇ ਨਾਮ ਦਾ ਸੋਦਾ ਇਕੱਠਾ ਕਰਨਾ ਸ਼ੁਰੂ ਕਰ ਫਿਰ ਜਾ ਕੇ ਤੇਰਾ ਬੇੜਾ ਪਾਰ ਹੋਣਾ ਇਨੰਦੇ ਆ ਇਹ ਹਉਮੈ ਇਹ ਹੰਕਾਰ ਇਹਨਾਂ ਨੇ ਤੈਨੂੰ ਕੁਛ ਨਹੀਂ ਦੇਣਾ ਜੇ ਆਪਣਾ ਬੇੜਾ ਪਾਰ ਕਰਨਾ ਚਾਹਣਾ ਹਰ ਜੀ ਉਹ ਸਦਾ ਧਿਆਏ ਤੂੰ ਉਸ ਵਾਹਿਗੁਰੂ ਦੇ ਨਾਮ ਨੂੰ ਧਿਆਉਣਾ ਕਰ ਚਾਹੇ ਵਾਹਿਗੁਰੂ ਦਾ ਜਾਪ ਕਰ ਲੈ ਚਾਹੇ ਸਤਨਾਮ ਦਾ ਜਾਪ ਕਰ ਲੈ ਚਾਹੇ ਗੁਰੂ ਕੀ ਗੁਰਬਾਣੀ ਪੜ੍ਹ ਲੈ ਭਾਈ ਜੋ ਤੈਨੂੰ ਚੰਗਾ ਲੱਗਦਾ ਉਹਨੂੰ ਮਿੱਤਰ ਪਿਆਰਾ ਕਹਿ ਕੇ ਬਾਜ ਮਾਰ ਲੈ ਤੂੰ ਮੇਰਾ ਪਿਤਾ ਤੂੰ ਹੈ ਮੇਰਾ ਮਾਤਾ ਤੂੰ ਮਾਤਾ ਪਿਤਾ ਬਣਾ ਲੈ ਤੂੰ ਉਹਨੂੰ ਆਪਣਾ ਸੱਜਣ ਬਣਾ ਲੈ ਜੋ ਤੈਨੂੰ ਚੰਗਾ ਲੱਗਦਾ ਕਿਉਂਕਿ ਭਾਈ ਸ਼ਬਦਾਂ ਦੀ ਚੋਣ ਅਸੀਂ ਨਹੀਂ ਕਿਸੇ ਲਈ ਕਰ ਸਕਦੇ ਕਿਹਦਾ ਕਿੰਨਾ ਕੋ ਪ੍ਰੇਮ ਹੈ ਉਹ ਉਸ ਨੂੰ ਕਿਹੜੀ ਨਜ਼ਰ ਨਾਲ ਦੇਖ ਰਿਹਾ ਉਹਦੇ ਆਪ ਦੇ ਅੰਦਰ ਦੀ ਅਵਸਥਾ ਗੱਲ ਇਹ ਆ ਵੀ ਤੇਰਾ ਸਬੰਧ ਤੇਰਾ ਰਿਸ਼ਤਾ ਉਹਦੇ ਨਾਲ ਜੁੜੇ ਤੇ ਜਿਵੇਂ ਤੈਨੂੰ ਚੰਗਾ ਲੱਗਦਾ ਸਤਕਾਰ ਵਜੋਂ ਅਸੀਂ ਸੰਸਾਰ 'ਚ ਬਹੁਤ ਸ਼ਬਦਾਂ ਦੀ ਚੋਣ ਕਰਦੇ ਆ بڑے ਵੱਡੇ ਸ਼ਬਦ ਵਰਤਦੇ ਆ ਠੀਕ ਹੈ ਉਹ ਵੀ ਸਾਨੂੰ ਵਰਤਨੇ ਚਾਹੀਦੇ ਆ ਪਰ ਤੇਰਾ ਸਬੰਧ ਤੇਰੇ ਮਾਲਕ ਦੇ ਨਾਲ ਉਹ ਤੇਰਾ ਨਿੱਜੀ ਹੈ ਉਹ ਲੋਕਾਂ ਨੂੰ ਦੱਸਣ ਵਾਸਤੇ ਥੋੜਾ ਹੁੰਦਾ ਜਾ ਲੋਕਾਂ ਦੇ ਵਿੱਚ ਥੋੜੋ ਆਪਾਂ ਸ਼ੂਫ ਕਰਨੀ ਹੁੰਦੀ ਆ ਉਹ ਤੇ ਸਾਡਾ ਉਹਦੇ ਨਾਲ ਸੰਬੰਧ ਆ ਤੇ ਭਾਈ ਜਦੋਂ ਤੇਰਾ ਸੰਬੰਧ ਉਹਦੇ ਨਾਲ ਜੁੜਿਆ ਫਿਰ ਤੈਨੂੰ ਸੰਸਾਰ ਦੀ ਵੀ ਨਹੀਂ ਪਰਵਾਹ ਰਹਿੰਦੀ ਕਿਉਂਕਿ ਮੇਰਾ ਮਾਲਕ ਹੈ ਮੈਂ ਆਪਣੇ ਮਾਲਕ ਨਾਲ ਗੱਲ ਕਰਨੀ ਆ ਕਿਤੇ ਵੀ ਬੈਠਾ ਕਦੋਂ ਵੀ ਬੈਠਾ ਦਿਨੇ ਰਾਤੀ ਸਵੇਰੇ ਸ਼ਾਮੀ ਤੇਰਾ ਸੰਬੰਧ ਜੁੜਿਆ ਤੂੰ ਆਪਣੇ ਪਿਆਰੇ ਨਾਲ ਗੱਲ ਕਰ ਸਕਦਾ ਤੇ ਮਹਾਰਾਜ ਕਹਿੰਦੇ ਭਾਈ ਇਸ ਕਰਕੇ ਹਰ ਜੀ ਉਹ ਸਦਾ ਤੇ ਆਏ ਤੂੰ ਸਦਾ ਸਦਾ ਉਹਨੂੰ ਤੇਉਂਦਾ ਰਹੇ ਉਹਨੂੰ ਯਾਦ ਰੱਖ ਉਹਨੂੰ ਚੇਤੇ ਰੱਖ ਤੂੰ ਗੁਰਮੁਖੇ ਕੁੰਕਾਰ ਉਸਦਾ ਇੱਕ ਦੂਆਬ ਸਰੂਪ ਪ੍ਰਮਾਤਮਾ ਵਾਹਿਗੁਰੂ ਏਕ ਓੰਕਾਰ ਨੂੰ ਆਪਣੇ ਹਿਰਦੇ ਚ ਵਸਾ ਕੇ ਰੱਖ ਰਹਾਉ ਵਿਸ਼ਰਾਮ ਸਤਿਗੁਰੂ ਮਹਾਰਾਜ ਇੱਥੇ ਦੇ ਰਹੇ ਗੁਰੂ ਮੁਖਾ ਕੇ ਮੁਖੇ ਉੱਜਲੇ ਗੁਰ ਸਬਦੀ ਵਿਚਾਰ ਕਹਿੰਦੇ ਫਿਰ ਉਹਨਾਂ ਗੁਰਮੁਖਾਂ ਦੇ ਮੁਖ ਉੱਜਲ ਹੋ ਜਾਂਦੇ ਆ ਜਿਨ੍ਹਾਂ ਨੇ ਗੁਰੂ ਦੇ ਸ਼ਬਦ ਦੀ ਵਿਚਾਰ ਕੀਤੀ ਹੈ ਉੱਜਲ ਤੋਂ ਭਾਵ ਇਹ ਆ ਕਿ ਕਾਲਕ ਜਿਹੜੀ ਉਹ ਵਾਚਕ ਹੈ ਹਨੇਰਾ ਜਿਹੜਾ ਉਹ ਵਾਚਕ ਹੈ ਮਾੜੇ ਕੰਮ ਦਾ ਪ੍ਰਕਾਸ਼ ਜਿਹੜਾ ਵਾਚਕ ਹੈ ਉਹ ਚੰਗਿਆਈ ਦਾ ਸਚਿਆਈ ਦਾ ਤੇ ਇਸ ਕਰਕੇ ਮਹਾਰਾਜ ਕਹਿੰਦੇ ਭਾਵ ਹੁਣ ਇੱਥੇ ਸਕਿਨ ਕਲਰ ਦੀ ਗੱਲ ਨਹੀਂ ਵੀ ਕਿਸੇ ਦੇ ਚਿਹਰੇ ਦਾ ਰੰਗ ਪੱਕਾ ਆ ਜਾਂ ਕਿਸੇ ਦੇ ਚਿਹਰੇ ਦਾ ਰੰਗ ਗੋਰਾ ਆ ਇੱਥੇ ਇਹ ਬਾਹਰੀ ਸਰੀਰ ਦੀ ਗੱਲ ਨਹੀਂ ਹੋ ਰਹੀ ਮਹਾਰਾਜ ਕਹਿੰਦੇ ਉਹਨਾਂ ਦੇ ਮੁਖ ਉਜਲੇ ਭਾਵ ਜਿਨ੍ਹਾਂ ਦੇ ਅੰਦਰ ਵਾਹਿਗੁਰੂ ਦੇ ਨਾਮ ਦਾ ਸੱਚਾ ਪ੍ਰਕਾਸ਼ ਆ ਮੰਨੋ ਉਹਨਾਂ ਦੇ ਚਿਹਰੇ ਵੀ ਖਿੜੇ ਹੋਇਆ ਉਹਨਾਂ ਦੇ ਚਿਹਰੇ ਤੋਂ ਵੀ ਸੱਚ ਟਲਕਦਾ ਉਹਨਾਂ ਦੇ ਚਿਹਰੇ ਤੇ ਵੀ ਸੱਚ ਦੀ ਰੋਸ਼ਨੀ ਆ ਤੇ ਜਿਹੜੇ ਭਾਈ ਭਾਵੇਂ ਰੰਗ ਜਿੰਨਾ ਮਰਜ਼ੀ ਚਿੱਟਾ ਹੋਵੇ ਜਿੰਨੇ ਮਰਜ਼ੀ ਚਿੱਟੇ ਕੱਪੜੇ ਪਾਏ ਹੋਣ ਪਰ ਮਨ ਦੇ ਵਿੱਚ ਮੈਲ ਰੱਖੀ ਆ ਮਨ ਦੇ ਵਿੱਚ ਕਾਲਕ ਰੱਖੀ ਆ ਲੋਕਾਂ ਦੇ ਵਾਸਤੇ ਜਿਹੜਾ ਉਹ ਮਾੜਾ ਸੋਚਦਾ ਜਿਹਦਾ ਹਿਰਦਾ ਕਾਲਾ ਆ ਕਹਿੰਦੇ ਭਾਈ ਉਹ ਫਿਰ ਬਾਹਰੋਂ ਵੀ ਕਾਲਾ ਹੀ ਆ ਲੋਕਾਂ ਦੀ ਨਜ਼ਰ 'ਚ ਭਾਵੇਂ ਉਹ ਨਹੀਂ ਆਉਂਦਾ ਪਰ ਵਾਹਿਗੁਰੂ ਦੀ ਨਜ਼ਰ 'ਚ ਤਾਂ ਵਿਧਾ ਨਾ ਉਹਦੇ ਤੋਂ ਤੇ ਕੋਈ ਪਰਦਾ ਨਹੀਂ ਹੈ ਤੇ ਮਹਾਰਾਜ ਕਹਿੰਦੇ ਗੁਰਮੁਖਾਂ ਕੇ মুখ ਉਜਲੇ ਜੇ ਜਿਹੜੇ ਗੁਰਮੁਖ ਨਹੀਂ ਗੁਰੂ ਨੂੰ ਮੁਖ ਰੱਖ ਕੇ ਚੱਲਦੇ ਆ ਗੁਰੂ ਦੀਆਂ ਆਗਿਆ ਦਾ ਪਾਲਣ ਕਰਦੇ ਆ ਉਹਨਾਂ ਦੇ ਮੁਖ ਉਜਲੇ ਹਨ ਕਿਉਂਕਿ ਉਹਨਾਂ ਦੇ ਹਿਰਦੇ 'ਚ ਸੱਚ ਦਾ ਪ੍ਰਕਾਸ਼ ਹੈ ਤੇ ਚਿਹਰੇ 'ਤੇ ਵੀ ਸੱਚ ਦਾ ਨੂਰ ਹੈ ਗੁਰ ਸ਼ਬਦੀ ਵਿਚਾਰ ਗੁਰੂ ਕੇ ਸ਼ਬਦ ਦੀ ਵਿਚਾਰ ਦੇ ਦੁਆਰਾ ਹੀ ਇਹ ਸੰਭਵ ਹੋਣਾ ਇਸ ਕਰਕੇ ਗੁਰੂ ਕੇ ਸ਼ਬਦ ਦੇ ਨਾਲ ਭਾਈ ਸਬੰਧ ਜੋੜ ਕੇ ਨਾਲ ਹਾਲਤ ਪਾਲਤ ਸੁਖ ਪਾਏ ਦੇ ਜਪ ਜਪ ਰਿਦੇ ਮੁਰਾਰ ਹਾਲਤ ਪਾਲਤ ਦੋ ਜਹਾਨਾਂ ਚ ਫਿਰ ਕਹਿੰਦੇ ਉਹਨਾਂ ਨੂੰ ਦੁੱਖ ਤੋੜ ਨਹੀਂ ਸਕਦੇ ਦੁੱਖ ਢਾ ਨਹੀਂ ਸਕਦੇ ਜਪ ਜਪ ਰਿਦੇ ਮੁਰਾਰ ਹਿਰਦੇ ਦੇ ਵਿੱਚ ਵਾਹਿਗੁਰੂ ਦੇ ਨਾਮ ਨੂੰ ਜਪ ਜਪ ਕੇ ਜਪ ਜਪ ਕੇ ਐਡੇ ਕਿ ਬਲਵਾਨ ਹੋ ਗਏ ਐਡੇ ਕਿ ਤਾਕਤਵਰ ਹੋ ਗਏ ਦੁੱਖਾਂ ਦੇ ਸਾਹਮਣੇ ਝੁਕੇ ਨਹੀਂ ਗੁਰੂ ਪਿਆਰਿਓ ਮੈਂ ਬਹੁਤ ਵਾਰੀ ਇਹ ਬੇਨਤੀ ਕੀਤੀ ਸਰੀਰ ਆ ਸਰੀਰ ਦੇ ਨਾਲ ਗਰਮੀ ਸਰਦੀ ਦੁੱਖ ਸੁੱਖ ਆਉਂਦੇ ਰਹਣੇ ਆ ਇਹ ਕੋਈ ਨਹੀਂ ਕਹਿ ਸਕਦਾ ਜੀ ਤੁਸੀਂ ਵਾਹਿਗੁਰੂ ਦਾ ਨਾਮ ਜਪੋਗੇ ਤਾਂ ਤੁਹਾਨੂੰ ਕਦੇ ਸਰੀਰ ਦੀ ਤੰਗੀ ਨਹੀਂ ਆਊਗੀ ਸਰੀਰ ਆ ਸਰੀਰ ਦੇ ਨਾਲੇ ਚੀਜ਼ਾਂ ਚਲਦੀਆਂ ਰਹਿਣੀਆਂ ਪਰ ਇੰਨੀ ਗੱਲ ਹੈ ਕਿ ਆਤਮਿਕ ਤੌਰ ਤੇ ਵਾਹਿਗੁਰੂ ਦਾ ਨਾਮ ਜਪ ਜਪ ਕੇ ਮਨੁੱਖ ਅੰਦਰੋਂ ਇੰਨਾ ਕ ਤਕੜਾ ਹੋ ਜਾਂਦਾ ਜੇ ਦੁੱਖ ਆ ਵੀ ਗਿਆ ਹਾਈ ਮਰ ਗਿਆ ਹਾਈ ਲੁੱਟ ਗਿਆ ਐਦਾਂ ਹੋ ਗਈ ਉਦਾਂ ਹੋ ਗਈ ਫਿਰ ਉਹ ਰੋਂਦਾ ਕਰ ਲੌਂਦਾ ਨਹੀਂ ਉਹ ਕਹਿੰਦਾ ਮਹਾਰਾਜ ਤੇਰਾ ਸ਼ੁਕਰਿਆ ਤੇਰਾ ਹੀ ਹੁਕਮ ਆ ਜੇ ਸੁਖ ਨਹੀਂ ਰਿਹਾ ਤੇ ਇਹ ਦੁੱਖ ਆ ਗਿਆ ਇਹ ਦੁੱਖ ਵੀ ਨਹੀਂ ਰਹਿਣਾ ਤੇ ਮੈਨੂੰ ਇਹ ਦੁੱਖ ਨੂੰ ਜਰਨ ਦੀ ਤਾਕਤ ਦੇ ਫਿਰ ਉਹ ਦੁੱਖ ਦੇ ਸਾਹਮਣੇ ਗੋਡੇ ਨਹੀਂ ਟੇਕਦਾ ਉਹਨੂੰ ਹੰਡਾਉਦਾ ਕੋਈ ਗੱਲ ਨਹੀਂ ਮਹਾਰਾਜ ਜੇ ਗੋਡਾ ਦੁੱਖਦਾ ਤੇ ਕਈਆਂ ਦੀਆਂ ਤੇ ਲੱਤਾਂ ਹੀ ਹੈ ਨਹੀਂ ਮੈਂ ਤੇ ਫਿਰ ਉਹਨਾਂ ਨਾਲ ਉਹ ਚੰਗਾ ਮਹਾਰਾਜ ਬਾਹਾਂ 'ਚ ਦਰਦ ਪੈਂਦਾ ਕਈ ਐਸੇ ਵੀ ਆ ਜਿਹੜੇ ਹੱਥਾਂ ਤੋਂ ਬਗੈਰ ਆ ਬਾਹਾਂ ਤੋਂ ਬਗੈਰ ਆ ਉਹ ਵੀ ਤੇ ਸੰਸਾਰ 'ਤੇ ਗੁਜ਼ਾਰਾ ਕਰਦੇ ਆ ਤੇ ਜੇ ਮੇਰਾ ਮਾੜਾ ਮोटा ਕੋਈ ਅੰਗ ਦੁਖਦਾ ਤੇ ਕਿਹੜੀ ਕਿੱਡੀਕ ਗੱਲ ਹੋਵੇਗੀ ਪਾਪ ਉਹ ਦੁੱਖਾਂ ਨੂੰ ਜਰਨ ਦੀ ਸਮਰੱਥਾ ਪੈਦਾ ਕਰ ਲੈਂਦਾ ਦੁੱਖਾਂ ਨੂੰ ਝੱਲਣ ਦਾ ਹੌਸਲਾ ਉਹਦੇ ਕੋਲ ਆ ਜਾਂਦਾ ਫਿਰ ਜੋ ਨਰ ਦੁੱਖ ਮੈਂ ਦੁੱਖ ਨਹੀਂ ਮੰਨੇ ਉਹ ਅਸਥਾ ਬਣ ਜਾਂਦੀ ਆ ਵੀ ਦੁੱਖਾਂ ਦੇ ਵਿੱਚ ਵੀ ਆ ਸਰੀਰਕ ਰੋਗ ਵੀ ਭਾਵੇਂ ਲੱਗਾ ਹੋਇਆ ਤੇ ਉਹ ਫਿਰ ਵੀ ਚੜ੍ਹਦੀ ਕਲਾ ਜੀ ਆ ਵੀ ਕੋਈ ਗੱਲ ਨਹੀਂ ਕੁਝ ਨਹੀਂ ਹੋਇਆ ਮਹਾਰਾਜ ਦਾ ਬੜਾ ਦਿੱਤਾ ਆ ਸਤਗੁਰੂ ਮਹਾਰਾਜ ਜੇ ਚੰਗਾ ਟਾਈਮ ਚਲੇ ਗਿਆ ਅੱਜ ਸਰੀਰ ਨੂੰ ਕੋਈ ਕਸ਼ਟ ਆ ਤੇ ਇਹ ਵੀ ਕਟਿਆ ਜਾਂਦਾ ਕਿੱਡੀ ਗੱਲ ਆ ਤੂੰ ਕਿਰਪਾ ਕਰੀ ਤੂੰ ਰਹਿਮਤ ਕਰੀ ਤੂੰ ਸਾਨੂੰ ਆਪਣੇ ਨਾਲੋਂ ਨਾ ਵਿਛੋੜੀ ਦੁੱਖ ਸੁੱਖ ਦਾ ਕੋਈ ਪ੍ਰਵਾਹ ਨਹੀਂ ਕਰਦੇ ਫਿਰ ਉਹਨਾਂ ਦੀ ਅਵਸਥਾ ਬਣ ਜਾਂਦੀ ਐ ਸੀ ਪਰ ਅਸੀਂ ਹਰ ਇੱਕ ਚੀਜ਼ ਨੂੰ ਇਹ ਜੋੜ ਲੈਨੇ ਆ ਲਓ ਜੀ ਦੇਖੋ ਗੁਰਮੁਖ ਬੰਦਾ ਜੇ ਨਾਮ ਜਪਦਾ ਬਾਣੀ ਪੜ੍ਹਦਾ ਉਹਨੂੰ ਤੇ ਆਹ ਪ੍ਰੋਬਲਮ ਹੋ ਗਈ ਉਹਨੂੰ ਤੇ 슈ਗਰ ਦੀ ਬਿਮਾਰੀ ਹੋ ਗਈ ਉਹਨੂੰ ਤੇ ਆਹ ਹੋ ਗਿਆ ਭਾਈ ਹੁਣ ਪ੍ਰਮਾਤਮਾ ਵਾਹਿਗੁਰੂ ਸੱਚੇ ਪਾਤਸ਼ਾਹ ਇਹ ਤਾਂ ਨਹੀਂ ਨਾ ਕਹਿੰਦਾ ਕਿ ਤੂੰ ਵਾਹਿਗੁਰੂ ਜਪ ਤੇ ਮੈਂ ਤੈਨੂੰ ਕਦੇ ਬੁਖਾਰ ਨਹੀਂ ਚੜ੍ਹਣ ਦੇਣਾ ਉਹ ਤੇ ਹੁਣ ਤੇਰੀ ਆਪਣੀ ਡਾਈਟ ਤੇ ਡਿਪੈਂਡ ਕਰਦਾ ਨਾ ਤੇਰਾ ਖਾਣ ਪੀਣ ਕੀ ਆ ਕਿਦਾਂ ਦਾ ਤੂੰ ਰਹਿ ਰਿਹਾ ਕੀ ਕਰ ਰਿਹਾ ਤੇ ਬਾਕੀ ਸਰੀਰ ਦੇ ਨਾਲ ਜਿੱਥੇ ਬਾਕੀ ਸੰਸਾਰ ਗਰਮੀ ਸਰਦੀ ਹੰਡਾ ਰਿਹਾ ਉਹ ਸਾਨੂੰ ਵੀ ਹੰਡਾਉਣੀ ਪੈਣੀ ਆ ਇਦਾਂ ਤੇ ਹੋ ਨਹੀਂ ਸਕਦਾ ਵੀ ਮਹਾਰਾਜ ਸਾਨੂੰ ਉਹਨਾਂ ਨਾਲੋਂ ਕੁਝ ਵੱਖਰੀ ਅਸੀਂ ਪਾਵਰ ਦੇ ਦਿੱਤੀ ਆ ਜੀ ਸਾਰਾ ਸੰਸਾਰ ਬਿਮਾਰ ਹੋ ਸਕਦਾ ਤੇ ਜਿਹਨੇ ਨਾਮ ਜਪਣਾ ਉਹ ਬਿਮਾਰ ਨਹੀਂ ਹੋਉ ਭਈ ਸਰੀਰ ਆ ਸਰੀਰ ਦੇ ਨਾਲ ਤੂੰ ਸੁਕਾਉਂਦੇ ਰਹਿਣੇ ਪਰ ਦੁੱਖਾਂ ਨੂੰ ਜਰਨ ਦੀ ਤਾਕਤ ਦੁੱਖਾਂ ਨੂੰ ਜਰਨ ਦਾ ਹੌਸਲਾ ਉਹ ਵਾਹਿਗੁਰੂ ਤੈਨੂੰ ਬਖਸ਼ਦਾ ਤੇ ਮਹਾਰਾਜ ਕਹਿੰਦੇ ਹਾਲਤ ਪਲ ਤੇ ਸੁਖ ਪਾਏ ਦੇ ਪਰ ਉਹ ਸਦਾ ਹੀ ਸੁਖ ਦੇ ਵਿੱਚ ਆ ਸੁਖ ਕੀ ਆ ਜਦੋਂ ਚਿੰਤਾ ਨਹੀਂ ਹੈ ਕੋਈ ਫਿਕਰ ਨਹੀਂ ਹੈ ਜੋ ਹੋ ਰਿਹਾ ਮਹਾਰਾਜ ਦਾ ਭਾਣਾ ਮੰਨਿਆ ਉਹ ਸੁਖੀ ਆ ਤੇ ਜਿਹੜਾ ਹਾਏ ਆ ਕਿਉਂ ਹੋ ਗਿਆ ਆ ਕਾਤੇ ਨਹੀਂ ਹੋਇਆ ਉਹਨੂੰ ਕਿਉਂ ਮਿਲ ਗਿਆ ਮੈਨੂੰ ਕਿਉਂ ਨਹੀਂ ਮਿਲਿਆ ਉਹ ਭਾਵੇਂ ਸਰੀਰ ਕਰਕੇ ਤਕੜਾ ਵੀ ਆ ਉਹ ਫੇਰ ਵੀ ਦੁਖੀ ਆ ਫੇਰ ਵੀ ਰੋਗੀ ਆ ਲੋਕਾਂ ਨੂੰ ਦੇਖ ਦੇਖ ਕੇ ਸੜੀ ਜਾਂਦਾ ਕਹਿੰਦੇ ਇਸ ਕਰਕੇ ਹਾਲਤ ਪਲਤ ਇੱਥੇ ਵੀ ਤੇ ਵਾਹਿਗੁਰੂ ਦੀ ਦਰਗਾਹ ਦੇ ਵਿੱਚ ਵੀ ਉਹ ਸੁਖੀ ਆ ਜਿਨ੍ਹਾਂ ਨੇ ਵਾਹਿਗੁਰੂ ਦੇ ਨਾਮ ਨਾਲ ਸੰਬੰਧ ਜੋੜਿਆ ਹੋਇਆ ਹੈ ਜਪ ਜਪ ਰਹੇ ਦੇਮਰਾਰ ਜਿਨ੍ਹਾਂ ਨੇ ਹਿਰਦੇ ਚ ਵਾਹਿਗੁਰੂ ਦੇ ਨਾਮ ਨੂੰ ਜਪਿਆ ਹੈ ਭਾਈਏ ਘਰ ਹੀ ਵਿੱਚ ਮਹਿਲ ਪਾਇਆ ਗੁਰਸਬਦੀ ਵਿਚਾਰ ਘਰ ਦੇ ਵਿੱਚ ਹੀ ਮਹਿਲ ਪਾ ਲਿਆ ਹਿਰਦੇ ਦੇ ਵਿੱਚ ਹੀ ਮਹਿਲ ਕੀ ਹੈ ਜਿੱਥੇ ਵਾਹਿਗੁਰੂ ਸੱਚੇ ਪਾਤਸ਼ਾਹ ਦਾ ਵਾਸਾ ਕਹਿੰਦਾ ਆਪਣੇ ਮਹਿਲਾ ਦੇ ਚਲੇ ਗਏ ਆਪਣੇ ਨਿਜ ਸਥਾਨ ਤੇ ਚਲੇ ਗਏ ਸੱਚਖੰਡ ਚਲੇ ਗਏ ਕਹਿੰਦੇ ਘਰ ਹੀ ਵਿੱਚ ਮਹਿਲ ਪਾਇਆ ਕਹਿੰਦੇ ਫਿਰ ਆਪਣੇ ਹਿਰਦੇ ਦੇ ਵਿੱਚ ਹੀ ਉਸ ਵਾਹਿਗੁਰੂ ਦੇ ਸੱਚਖੰਡ ਦੇ ਦਰਸ਼ਨ ਕਰ ਲਏ ਜਦੋਂ ਅੰਦਰ ਸੱਚ ਆ ਗਿਆ ਤੇ ਸੱਚਖੰਡ ਬਣ ਗਿਆ ਇਸ ਪ੍ਰਕਾਰ ਘਰ ਹੀ ਵਿੱਚ ਮਹਿਲ ਪਾਇਆ ਗੁਰਸੰਦੀ ਵਿਚਾਰ ਕਹਿੰਦੇ ਗੁਰੂ ਦੇ ਸ਼ਬਦ ਦੀ ਵਿਚਾਰ ਦੇ ਦੁਆਰਾ ਮਨੁੱਖ ਨੇ ਆਪਣੇ ਹਿਰਦੇ 'ਚ ਹੀ ਉਸ ਵਾਹਿਗੁਰੂ ਸੱਚ ਨੂੰ ਸੱਚਖੰਡ ਨੂੰ ਪ੍ਰਾਪਤ ਕਰ ਲਿਆ ਹੈ। ਸਤਗੁਰ ਤੇ ਜੋ ਮੁਖ ਫੇਰੇ ਮਥੇ ਤਿਨ ਕਾਲੇ ਕਹਿੰਦੇ ਜਿਨ੍ਹਾਂ ਨੇ ਵਾਹਿਗੁਰੂ ਤੋਂ ਮੁਖ ਫੇਰ ਲਿਆ ਉਹਨਾਂ ਦੇ ਮਥੇ ਕਾਲੇ ਹੋ ਗਏ ਭਾਵ ਉਹਨਾਂ ਦੇ ਹਿਰਦੇ 'ਚ ਵੀ ਕਾਲਕ ਹਿਰਦੇ 'ਚ ਵੀ ਚੋਰੀ ਠੱਗੀ ਲਾਲਚ ਤੇ ਚਿਹਰੇ ਤੇ ਵੀ ਕਹਿੰਦੇ ਕਾਲਕ ਫਿਰ ਉਹਨਾਂ ਦੇ ਮਥੇ ਕਾਲੇ ਹੋ ਗਏ ਭਾਵ ਬੁਰੀਾਈ ਨੇ ਉਹਨਾਂ ਦੇ ਉੱਪਰ ਕਾਬੂ ਪਾ ਲਿਆ ਹੈ। ਆਨ ਦਿਨ ਦੁੱਖ ਕਮਾਉਂਦੇ ਨਿਤ ਜੋਹੇ ਜਮ ਜਾਲੇ ਕਹਿੰਦੇ ਫਿਰ ਆਨ ਦਿਨ ਦਿਨੇ ਰਾਤੀ ਸੜਦੇ ਭੁੱਜਦੇ ਲੋਕਾਂ ਨੂੰ ਵੇਖ ਵੇਖ ਕੇ ਤਰਫੀ ਜਾਂਦੇ ਆ ਦੁੱਖ ਕਮਾਉਂਦੇ ਦੁੱਖਾਂ ਦੀ ਕਮਾਈ ਕਰ ਰਹੇ ਆ ਸੁੱਖਾਂ ਤੋਂ ਦੂਰ ਹੋ ਗਏ ਹਨ ਨਿਤ ਜੋਹੇ ਜਮ ਜਾਲੇ ਕਹਿੰਦੇ ਨਿਤ ਦੁੱਖਾਂ ਨੂੰ ਹੀ ਫਿਰ ਇਕੱਠਾ ਕਰਦੇ ਕਰਦੇ ਤੇ ਅੰਤ ਵੇਲੇ ਜਮਾਂ ਦੀ ਮਾਰ ਸਹਾਰਦੇ ਸੰਸਾਰ ਤੋਂ ਚਲੇ ਜਾਂਦੇ ਆ ਜਨਮ ਵਿਅਰਥ ਗਵਾ ਲੈਂਦੇ ਆ ਜਿਨ੍ਹਾਂ ਨੇ ਵਾਹਿਗੁਰੂ ਦੇ ਨਾਮ ਨਾਲੋਂ ਬਿਰਤੀ ਤੋੜੀ ਹੋਈ ਹੈ ਸੁਪਨੇਆਂ ਸੁੱਖ ਨਾ ਦੇਖਨੀ ਬਹੁਤ ਚਿੰਤਾ ਪਰਜਾਲੀ ਕਹਿੰਦੇ ਫਿਰ ਐਸੇ ਬੰਦੇ ਸੁਪਨੇ 'ਚ ਵੀ ਸੁਖ ਨਹੀਂ ਦੇਖਦੇ ਸੁਪਨੇ ਦੇ ਵਿੱਚ ਵੀ ਲੜਾਈ ਝਗੜੇ ਦੁੱਖ ਕਲੇਸ਼ ਹੀ ਘੇਰਾ ਪਾਈ ਰੱਖਦੇ ਆ ਕਦੇ ਕਿਸੇ ਦਾ ਮਾਰਾ ਕਦੇ ਮੈਂ ਕਿਸੇ ਨੂੰ ਮਾਰ ਪੱਕ ਦੇ ਕੋਈ ਮੈਨੂੰ ਮਾਰ ਗਿਆ ਭਾਵ ਕਾ ਨਹੀਂ ਹੈ ਸਹਿਜ ਨਹੀਂ ਹੈ ਆਨੰਦ ਨਹੀਂ ਹੈ ਰਾਤ ਨੂੰ ਸੁੱਤਿਆਂ ਪਿਆ ਵੀ ਮਾੜੇ ਸੁਪਨੇ ਤੁਰੇ ਫਿਰਦੇ ਆ ਕਹਿੰਦੇ ਇਸ ਪ੍ਰਕਾਰ ਸੁਪਨੇ ਸੁਖ ਨਾ ਦੇਖਣੀ ਬਹੁਤ ਚਿੰਤਾ ਪਰਜਾਲੇ ਤੇ ਚਿੰਤਾ ਦੇ ਵਿੱਚ ਹੀ ਸੜ-ਸੜ ਕੇ ਮਰ ਜਾਂਦੇ ਆ ਭਾਵ ਚਿੰਤਾ ਦੇ ਵਿੱਚ ਹੀ ਖੁੱਬੇ ਰਹਿੰਦੇ ਆ ਹਾਏ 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 ਜਿਉਂਦਿਆਂ ਜੀ ਵੀ ਸੁਖ ਨਹੀਂ ਤੇ ਮਰਿਆਂ ਤੋਂ ਬਾਅਦ ਤੇ ਸੁਖ ਪਾਈ ਕਿਸੇ ਨੇ ਕੀ ਪਾਉਣਾ ਸੀ ਕਹਿੰਦੇ ਇਸ ਪ੍ਰਕਾਰ ਸੁਪਨਿਆਂ 'ਚ ਵੀ ਚੈਨ ਨਹੀਂ ਆਉਂਦਾ ਜਿਹੜੇ ਐਸੇ ਮਨਮੁਖ ਹਨ ਸਭਨਾ ਦਾ ਦਾਤਾ ਇੱਕ ਹੈ ਆਪੇ ਬਖਸ਼ ਕਰੀ ਸਾਰਿਆਂ ਦਾ ਦਾਤਾ ਦੇਣ ਹਾਰ ਪ੍ਰਮਾਤਮਾ ਇੱਕੋ ਹੀ ਹੈ ਸਾਰਿਆਂ ਤੇ ਉਹ ਰਹਿਮਤ ਕਰਦਾ ਬਖਸ਼ਿਸ਼ ਕਰਦਾ ਪਰ ਗੱਲ ਇਹ ਆ ਕਿ ਕਿਹੜਾ ਉਹਦੀ ਰਹਿਮਤ ਨੂੰ ਸਮਝ ਰਿਹਾ ਕਿਹੜਾ ਉਹਦੀ ਰਹਿਮਤ ਦਾ ਸ਼ੁਕਰ ਕਰ ਰਿਹਾ ਤੇ ਕਿਹੜਾ ਲੈ ਕੇ ਮੁਕਰ ਰਿਹਾ ਬਹੁਤੇ ਸਾਡੇ ਵਰਗੇ ਉਹੀ ਨੇ ਭਾਈ ਜਿਹੜੇ ਕੇਤੇ ਲੈ ਲੈ ਮੁਕਰ ਪਾਹੇ ਵਾਲੀ ਗੱਲ ਹੈ ਕਿ ਦਾਤਾ ਤੇ ਲਈ ਜਾਂਦੇ ਮੰਗੀ ਤੇ ਜਾਂਦੇ ਪਰ ਫਿਰ ਵੀ ਉਹਦੀ ਗੱਲ ਮੰਨਣ ਤਿਆਰ ਨਹੀਂ ਮੁਕਰ ਜਾਂਦੇ ਹਜੇ ਟਾਈਮ ਨਹੀਂ ਆਇਆ ਹਜੇ ਸਮਾਂ ਨਹੀਂ ਆਇਆ ਗਾਂ ਕਰ ਲਾਂਗੇ ਸਭਨਾ ਦਾ ਦਾਤਾ ਇੱਕ ਹੈ ਸਭ ਨੂੰ ਦੇਣ ਵਾਲਾ ਉਹ ਵਾਹਿਗੁਰੂ ਇੱਕੋ ਹੀ ਹੈ ਦਾਤਾ ਦਿੰਦਾ ਹੈ ਪਰ ਲੈਣ ਵਾਲੇ ਮੁੱਕਰ ਜਾਂਦੇ ਹਨ ਆਪੇ ਬਖਸ਼ ਕਰੇ ਜਿਨ੍ਹਾਂ ਤੇ ਉਹਦੀ ਰਹਿਮਤ ਹੋ ਜਾਂਦੀ ਹੈ ਫਿਰ ਉਹੀ ਉਹਨੂੰ ਨਾਮ ਦੀ ਦਾਤ ਦਾ ਆਨੰਦ ਤੇ ਸਵਾਦ ਆਉਣ ਲੱਗ ਪੈਂਦਾ ਤੇ ਉਹ ਵਾਹਿਗੁਰੂ ਨਾਲ ਜੁੜ ਜਾਂਦੇ ਹਨ ਭਾਈ ਕਹਿਣਾ ਕਚੂ ਨਾ ਜਾਵੇ ਜਿਸ ਭਾਵ ਹੈ ਤਿਸ ਦੇ ਕਹਿੰਦੇ ਸਾਡੇ ਪਾਸੋਂ ਤਾਂ ਕੁਝ ਕਿਹਾ ਨਹੀਂ ਜਾ ਸਕਦਾ ਉਹਦੀ ਨਜ਼ਰ ਥੱਲੇ ਜਿਹੜਾ ਆ ਗਿਆ ਜਿਹੜਾ ਉਹਦੇ ਹੁਕਮ ਨੂੰ ਮੰਨ ਗਿਆ ਜਿਹੜਾ ਉਹਦੇ ਸ਼ੁਕਰਾਨੇ ਚ ਆ ਗਿਆ ਕਹਿੰਦਾ ਫਿਰ ਉਹ ਆਪ ਹੀ ਅਸੀਂ ਵਿਧ ਬਣਾ ਦਿੰਦਾ ਕਿ ਉਹਦੇ ਸਾਰੇ ਦੁੱਖ ਦੂਰ ਹੋ ਜਾਂਦੇ ਆ ਤੇ ਉਹਨੂੰ ਵਾਹਿਗੁਰੂ ਦੇ ਨਾਮ ਦਾ ਆਨੰਦ ਆਉਣ ਲੱਗ ਪੈਂਦਾ ਤਾਂ ਉਹਦਾ ਢੋ ਮੇਲਾ ਸੱਚਾ ਨਾ ਬਣ ਜਾਂਦਾ ਕਹਿਣਾ ਕਛੂ ਨਾ ਜਾ ਬਈ ਅਸੀਂ ਨਹੀਂ ਕਹਿ ਸਕਦੇ ਅਸੀਂ ਨਹੀਂ ਸਮਝਾ ਸਕਦੇ ਜਿਸ ਭਾਵ ਹੈ ਤਿਸ ਦੇ ਜਿਹੜੇ ਉਹਦੀ ਨਜ਼ਰ ਥੱਲੇ ਆ ਗਏ ਭਾਈ ਉਹਨਾਂ ਨੂੰ ਉਹਨੇ ਆਪ ਹੀ ਆਪਣੇ ਰਸਤੇ 'ਵਲ ਉਂਗਲ ਫੜਕੇ ਤੋਰ ਲੈਣਾ ਹੈ ਨਾਨਕ ਗੁਰਮੁਖ ਪਾਈ ਐ ਆਪੇ ਜਾਣੇ ਸੋਈ ਕਹਿੰਦੇ ਭਾਈ ਵਾਹਿਗੁਰੂ ਪ੍ਰਮਾਤਮਾ ਦੇ ਭੇਦ ਨੂੰ ਆਪਾਂ ਨਹੀਂ ਸਮਝ ਸਕਦੇ ਅਸੀਂ ਨਹੀਂ ਜਾਣ ਸਕਦੇ ਇੰਗੋਰ ਮੁਖ ਪਾਈਏ ਜਿਹੜੇ ਗੁਰੂ ਨੂੰ ਮੁਖ ਰੱਖ ਕੇ ਗੁਰੂ ਦੀਆਂ ਆਗਿਆ ਦਾ ਪਾਲਣ ਕਰਕੇ ਗੁਰੂ ਦੇ ਹੁਕਮ ਵਿੱਚ ਚੱਲਦੇ ਹਨ ਉਹਨਾਂ ਨੂੰ ਆਪੇ ਹੀ ਉਹ ਉਸ ਰਸਤੇ ਵੱਲ ਮੋੜ ਲੈਂਦਾ ਜਿੱਥੇ ਉਹ ਉਹਨਾਂ ਨੂੰ ਲਿਜਾਣਾ ਚਾਹੁੰਦਾ ਹੈ ਨਾਨਕ ਗੁਰਮੁਖ ਪਾਈਏ ਆਪੇ ਜਾਣੇ ਸੋਏ ਕਹਿੰਦੇ ਉਹ ਵਾਸ਼ ਗੁਰੂ ਪਰਮਾਤਮਾ ਆਪਣੀਆਂ ਆਪੇ ਹੀ ਜਾਣਦਾ ਇਸ ਕਰਕੇ ਉਹਦਾ ਸ਼ੁਕਰਾਨਾ ਉਹਦੇ ਅੱਗੇ ਅਰਦਾਸ ਕਰਿਆ ਕਰ ਮਹਾਰਾਜ ਮੇਰੇ ਹੀ ਮਤ ਮੇਰੀ ਸਮਝ ਮੇਰੀ ਸਿਆਣਪ ਈ ਨਹੀਂ ਮੈਂ ਉਲਝ ਜਾਣਾ ਮੈਂ ਭੁੱਲ ਜਾਣਾ ਸਕੇ ਪਾਛਾ ਤੇਰੀਆਂ ਦਿੱਤੀਆਂ ਹੋਈਆਂ ਦਾਤਾਂ ਨੂੰ ਵਰਤ ਕੇ ਵੀ ਮੈਂ ਤੇਰੇ ਤੋਂ ਦੂਰ ਹਾਂ ਕਿਰਪਾ ਕਰ ਮੇਰੇ ਹਿਰਦੇ 'ਚ ਮਾੜੇ ਫੁਰਨੇ ਪੈਦਾ ਹੀ ਨਾ ਹੋਣ ਮੇਰੇ ਵਸ ਦੀ ਗੱਲ ਨਹੀਂ ਪਰ ਤੂੰ ਮੇਰੇ ਤੇ ਰਹਿਮਤ ਕਰ ਦੇ ਮਹਾਰਾਜ ਮੈਂ ਮਾੜੇ ਪਾਸੇ ਵੱਲ ਜਾਵਾਂ ਕੋਈ ਨਾ ਕੋਈ ਡਿੱਕਾ ਪੈ ਜਾਏ ਚੰਗੇ ਪਾਸੇ ਵੱਲ ਜਾਵਾਂ ਆਪ ਬਾਹ ਫੜ ਕੇ ਤੋਰ ਲਈ ਉਹਦੇ ਅੱਗੇ ਅਰਦਾਸ ਉਹਦੇ ਅੱਗੇ ਬੇਨਤੀ ਕਰ ਸਤਿਗੁਰੂ ਜੀ ਮੇਰਾ ਵਸ ਚੱਲੇ ਮੈਂ ਤੇ ਸਾਰੇ ਸੰਸਾਰ ਨੂੰ ਮਾਰ ਕੇ ਰਾਤ ਨੂੰ ਰੋਟੀ ਖਾਵਾਂ ਕਿਉਂਕਿ ਮੈਨੂੰ ਭੌਂਦਾ ਨਹੀਂ ਕੋਈ ਵੀ ਮੈਨੂੰ ਚੰਗਾ ਨਹੀਂ ਲੱਗਦਾ ਪਰ ਤੇਰੇ ਹੁਕਮ ਤੋਂ ਬਾਹਰ ਮੈਂ ਜਾ ਨਹੀਂ ਸਕਦਾ ਇਸ ਕਰਕੇ ਲੋਕਾਂ ਨਾਲ ਨਫ਼ਰਤ ਲੋਕਾਂ ਨਾਲ ਜਹਿਲ ਸੀ ਲੋਕਾਂ ਨਾਲ ਗੁੱਸਾ ਲੋਕਾਂ ਦੀ ਨਿੰਦਿਆ ਚੁਗਰੀ ਤੋਂ ਮੈਨੂੰ ਬਚਾ ਕੇ ਮੈਨੂੰ ਚੰਗੇ ਪਾਸੇ ਵੱਲ ਤੋਰ ਮੈਂ ਤੇਰੇ ਦਰ ਤੇ ਹੱਥ ਜੋੜ ਕੇ ਅਰਦਾਸ ਕਰਦਾ ਵੀ ਮੈਨੂੰ ਸਮਝ ਨਹੀਂ ਮੈਨੂੰ ਸਿਆਣਪ ਨਹੀਂ ਤੂੰ ਕਿਰਪਾ ਕਰੇ ਤੇ ਤੂੰ ਮਹਾਰਾਜ ਮੈਨੂੰ ਮੋੜ ਕੇ ਲਿਆ ਸਕਦਾ ਸੋ ਐਸੀ ਅਰਦਾਸ ਐਸੀ ਜੋਦਰੀ ਉਸ ਵਾਹਿਗੁਰੂ ਦੇ ਦਰ ਤੇ ਕਰੀਏ ਨਾਨਕ ਗੁਰਮੁਖ ਪਾਈਆ ਜਿਹੜੇ ਗੁਰਮੁਖ ਗੁਰੂ ਨੂੰ ਮੁਖ ਰੱਖ ਕੇ ਜਾਲਦੇ ਭਾਈ ਉਹਨਾਂ ਨੂੰ ਪ੍ਰਾਪਤ ਹੁੰਦਾ ਹੈ ਆਪੇ ਜਾਣੇ ਸੋਏ ਪਰ ਉਹਦੀਆਂ ਖੇਡਾਂ ਉਹੀ ਜਾਣਦਾ ਬੰਦਾ ਕਦੇ ਵੀ ਆਪਣੀ ਸਮਝ ਦੇ ਨਾਲ ਉਹਨੂੰ ਪਾ ਨਹੀਂ ਸਕਦਾ ਸ਼ੁਕਰਾਨੇ ਤੇ ਅਰਦਾਸ ਦੇ ਨਾਲ ਹੀ ਉਸਦੀ ਪ੍ਰਾਪਤੀ ਜਿਹੜੀ ਹੈ ਉਹ ਹੁੰਦੀ ਹੈ ਭਾਈ ਸੋ ਦਾਸ ਵੱਲੋਂ ਸੇਵਾ ਨਿਭਾਉਂਦੇ ਹਾਂ ਸਤਿਗੁਰੂ ਮਹਾਰਾਜ ਦੀ ਬਾਣੀ ਦਾ ਉਚਾਰਨ ਕਰਦੇ ਹਾਂ ਆਪ ਸੰਗਤ ਨਾਲ ਸਾਥ ਕਰਦੇ ਹਾਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਭੁੱਲਾਂ ਦੀ ਖਿਮਾ ਸਤਿਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰੀਏ ਮਹਾਰਾਜ ਕਿਰਪਾ ਕਰੀਏ ਮਾੜਿਆਂ ਤੋਂ ਬਚਾ ਕੇ ਚੰਗਿਆਂ ਨਾਲ ਸੰਬੰਧ ਜੁੜੇ ਤੇ ਤੇਰੇ ਨਾਮ ਦੀ ਰਾਤ ਸਾਨੂੰ ਪ੍ਰਾਪਤ ਹੋ ਸਕੇ ਇਨੰਗ ਸੇਵਾ ਪ੍ਰਵਾਨ ਕਰਿਓ ਭਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ